ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੀ ਸ਼ਰਮ ਦੀ ਗੱਲ ਹੈ ਜਲੰਧਰ ਪੁਲਿਸ ਵਾਸਤੇ। ਜਲੰਧਰ ਵਿੱਚ 13 ਸਾਲ ਦੀ ਮਲੂਕ ਬੱਚੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਇਸ ਗੰਦੇ ਬੰਦੇ ਨੇ ਉਸ ਨੂੰ ਮਾਰ ਕੇ ਉਸ ਦੀ ਲਾਸ਼ ਨੂੰ ਗੁਸਲਖਾਨੇ ਵਿੱਚ ਲੁਕੋ ਦਿੱਤਾ। ਮੁਹੱਲੇ ਦੇ ਲੋਕਾਂ ਦੇ ਰੌਲਾ ਪਾਉਣ ਤੋਂ ਬਾਅਦ ਕਿਤੇ ਜਾ ਕੇ ਪੁਲਿਸ ਨੇ ਆਪਦੀ ਪੈਰਵਾਈ ਸ਼ੁਰੂ ਕੀਤੀ। ਪਰ ਸ਼ਰਮ ਦੀ ਗੱਲ ਦੇਖੋ, ਪੁਲਿਸ ਤੋਂ ਪਹਿਲਾਂ ਲੋਕਾਂ ਨੇ ਹੀ ਆਪ ਪੜਤਾਲ ਕਰਕੇ ਇਸ ਬੰਦੇ ਦੇ ਘਰੋਂ ਗੁਸਲਖਾਨੇ ਵਿੱਚੋਂ ਬੱਚੀ ਦੀ ਮ੍ਰਿਤਕ ਦੇਹ ਲੱਭ ਕੇ ਪੁਲਿਸ ਨੂੰ ਦਿੱਤੀ ਤੇ ਮੌਕੇ ਤੇ ਫੜੇ ਇਸ ਗੰਦੇ ਬੰਦੇ ਉੱਪਰ ਆਪਣਾ ਗੁੱਸਾ ਵੀ ਕੱਢਿਆ ਤੇ ਸਾਰਾ ਕੁਝ ਪੁਲਿਸ ਦੇ ਸਪੁਰਦ ਕਰਦੇ ਹੋਏ ਕਿਹਾ ਕਿ ਘੱਟੋ ਘੱਟ ਹੁਣ ਇਸ ਉੱਪਰ ਬਣਦੀ ਕਾਰਵਾਈ ਜ਼ਰੂਰ ਕਰ ਦਿਓ। ਪੁਲਿਸ ਦਾ ਕੰਮ ਵੀ ਮਜਬੂਰਨ ਲੋਕਾਂ ਨੂੰ ਹੀ ਕਰਨਾ ਪਿਆ। ਕਿੰਨੀ ਸ਼ਰਮ ਦੀ ਗੱਲ ਹੈ ਜਲੰਧਰ ਪੁਲਿਸ ਵਾਸਤੇ। ਜਲੰਧਰ ਵਿੱਚ 13 ਸਾਲ ਦੀ ਮਲੂਕ ਬੱਚੀ ਨਾਲ ਗਲਤ ਕੰਮ ਕਰਨ ਤੋਂ ਬਾਅਦ ਇਸ ਗੰਦੇ ਬੰਦੇ ਨੇ ਉਸ ਨੂੰ ਮਾਰ ਕੇ ਉਸ ਦੀ ਲਾਸ਼ ਨੂੰ ਗੁਸਲਖਾਨੇ ਵਿੱਚ ਲੁਕੋ ਦਿੱਤਾ। ਮੁਹੱਲੇ ਦੇ ਲੋਕਾਂ ਦੇ ਰੌਲਾ ਪਾਉਣ ਤੋਂ ਬਾਅਦ ਕਿਤੇ ਜਾ ਕੇ ਪੁਲਿਸ ਨੇ ਆਪਦੀ ਪੈਰਵਾਈ ਸ਼ੁਰੂ ਕੀਤੀ। ਪਰ ਸ਼ਰਮ ਦੀ ਗੱਲ ਦੇਖੋ, ਪੁਲਿਸ ਤੋਂ ਪਹਿਲਾਂ ਲੋਕਾਂ ਨੇ ਹੀ ਆਪ ਪੜਤਾਲ ਕਰਕੇ ਇਸ ਬੰਦੇ ਦੇ ਘਰੋਂ ਗੁਸਲਖਾਨੇ ਵਿੱਚੋਂ ਬੱਚੀ ਦੀ ਮ੍ਰਿਤਕ ਦੇਹ ਲੱਭ ਕੇ ਪੁਲਿਸ ਨੂੰ ਦਿੱਤੀ ਤੇ ਮੌਕੇ ਤੇ ਫੜੇ ਇਸ ਗੰਦੇ ਬੰਦੇ ਉੱਪਰ ਆਪਣਾ ਗੁੱਸਾ ਵੀ ਕੱਢਿਆ ਤੇ ਸਾਰਾ ਕੁਝ ਪੁਲਿਸ ਦੇ ਸਪੁਰਦ ਕਰਦੇ ਹੋਏ ਕਿਹਾ ਕਿ ਘੱਟੋ ਘੱਟ ਹੁਣ ਇਸ ਉੱਪਰ ਬਣਦੀ ਕਾਰਵਾਈ ਜ਼ਰੂਰ ਕਰ ਦਿਓ। ਪੁਲਿਸ ਦਾ ਕੰਮ ਵੀ ਮਜਬੂਰਨ ਲੋਕਾਂ ਨੂੰ ਹੀ ਕਰਨਾ ਪਿਆ। ਤੁਸੀਂ ਇਸ ਢਿੱਲੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।